ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਸੰਗਰਾਂਦ ਦੇ ਸ਼ੁਭ ਮੌਕੇ ਤੇ ਸ਼੍ਰੀ ਦੁਰਗਿਆਨਾ ਤੀਰਥ ਸਥਿਤ ਸ਼੍ਰੀ ਬੜਾ ਹਨੁਮਾਨ ਮੰਦਿਰ ਵਿਖੇ ਝੰਡਾ ਲਹਿਰਾਉਣ ਦੀ ਧਾਰਮਿਕ ਰਸਮ ਨਿਭਾਈ ਗਈ। ਇਸ ਮੌਕੇ ਤੇ ਸ਼੍ਰੀ ਦੁਰਗਿਆਨਾ ਕਮੇਟੀ ਦੇ ਪ੍ਰਧਾਨ ਪ੍ਰੋਫੈਸਰ ਲਕਸ਼ਮੀਕਾਂਤਾ ਚਾਵਲਾ, ਡਾਕਟਰ ਰਾਕੇਸ਼ ਸ਼ਰਮਾ, ਰਾਜੇਸ਼ ਕੁਮਾਰ ਬੰਟੂ, ਸਨੀ ਕੁਮਾਰ, ਸੰਜੀਵ ਚੌਲੀ, ਰਿੰਕੂ, ਰੋਹਿਤ ਅਰੋੜਾ, ਨਰੇਸ਼ ਗੁਪਤਾ ਅਤੇ ਹੋਰ ਪਤਵੰਤੇ ਮੌਜੂਦ ਸਨ। ਇਸ ਮੌਕੇ ਅੰਮ੍ਰਿਤਸਰ ਇਲੈਕਟ੍ਰੀਕਲ ਟ੍ਰੇਡਰਜ਼ ਐਸੋਸੀਏਸ਼ਨ ਦੇ ਪ੍ਰਧਾਨ ਅਤੇ ਪੰਜਾਬ ਵਪਾਰ ਮੰਡਲ ਦੇ ਸਕੱਤਰ ਬਲਬੀਰ ਭਸੀਨ ਉਚੇਚੇ ਤੌਰ ਤੇ ਹਾਜ਼ਰੀ ਭਰਨ ਪੁੱਜੇ ਅਤੇ ਉਹਨਾਂ ਇਸ ਸ਼ੁਭ ਦਿਹਾੜੇ ਦੀ ਸਮੂਹ ਸੰਗਤ ਨੂੰ ਵਧਾਈ ਦਿੱਤੀ। ਇਸ ਦੌਰਾਨ ਮੰਦਿਰ ਕੰਪਲੈਕਸ ਵਿੱਚ ਸ਼ਰਧਾਲੂਆਂ ਦੀ ਭਾਰੀ ਭੀੜ ਇਕੱਠੀ ਹੋਈ ਅਤੇ ਸੰਗਰਾਂਦ ਤਿਉਹਾਰ ਦੀ ਖੁਸ਼ੀ ਦੇਖਣਯੋਗ ਸੀ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। माता की जय। भारत माता की जय। वंदे मातरम। वंदे मातरम। ਹਰ ਹਰ ਮਹਾਦੇਵ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਅੱਜ ਬੜਾ ਭਾਗਾਂ ਵਾਲਾ ਦਿਨ ਹੈ ਕਿ ਵੱਡਾ ਹਨੂੰਮਾਨ ਜੀ ਦੇ ਮੰਦਿਰ ਅੱਜ ਮੌਕਾ ਮਿਲਿਆ ਵਾ ਅੱਜ ਨਤਮਸਤਕ ਹੋਣ ਦਾ। ਮੈਂ ਸਾਰੇ ਆਪਣੇ ਵਪਾਰੀ ਭਾਈਆਂ ਨੂੰ ਗੁਜ਼ਾਰਿਸ਼ ਕਰਾਂਗਾ ਕਿ ਉਹ ਹਰ ਸੰਗਰਾਂਦ ਦੇ ਉੱਤੇ ਇਹ ਮੰਦਿਰ ਦੇ ਵਿੱਚ ਜ਼ਰੂਰ ਆਇਆ ਕਰਨ ਤੇ ਹਨੂੰਮਾਨ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਿਆ ਕਰਨ, ਜਿਹਦੇ ਨਾਲ ਸਾਡੇ ਅੰਮ੍ਰਿਤਸਰ ਦੇ ਉੱਤੇ ਜਿਹੜੀ ਹਰ ਵੇਲੇ ਉਹਨਾਂ ਦੀ ਕਿਰਪਾ, ਅਪਾਰ ਕਿਰਪਾ ਸਾਡੇ ਵਪਾਰੀਆਂ ਤੇ ਬਣੀ ਰਵੇ ਤੇ ਸਾਰਿਆਂ ਵਾਸਤੇ ਸੁੱਖ ਸਮਰਿੱਧੀ ਦੀ ਮੈਂ ਪ੍ਰਾਰਥਨਾ ਕਰਦਾ।
ਸਾਰਿਆਂ ਨੂੰ ਬਹੁਤ ਬਹੁਤ ਵਧਾਈ ਸੰਗਰਾਂਦ ਦੀ। ਪਰ ਮੈਂ ਨਾਲ ਹੋਰ ਕਵਾਂ ਕਿ ਅੱਜ 17 ਤੋਂ ਲੈ ਕੇ ਟਿੱਕੇ ਤੱਕ, ਭਈਆ ਦੂਜ ਤੱਕ, ਇਹ ਸਾਰੇ ਦਿਨ ਬੜੇ ਪਵਿੱਤਰ ਔਰ ਸਾਰੇ ਹੀ ਤਿਉਹਾਰਾਂ ਵਾਲੇ ਦਿਨ ਆ। ਸਾਰੇ ਹੀ ਤਿਉਹਾਰਾਂ ਦੀ, ਹਨੂੰਮਾਨ ਜਯੰਤੀ ਦੀ, ਦੀਵਾਲੀ ਦੀ, ਭਈਆ ਦੂਜ ਦੀ, ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਇਹਦੇ ਨਾਲ ਨਾਲ ਮੈਂ ਅੱਜ ਸੰਗਰਾਂਦ ਹੋਣ ਤੇ ਕਿਹਾ ਵੀ ਫਾਇਦਾ ਉਠਾ ਲਾਂ ਕਿ ਐਤਕੀਂ ਨਰਾਤਿਆਂ 'ਚ ਜਿਹੜੇ ਬੱਚਿਆਂ ਨੇ ਸੇਵਾ ਕੀਤੀ ਸੀ, ਸਾਡੇ ਪ੍ਰਧਾਨ ਜੀ ਨੇ ਮੈਂ ਕਿਹਾ ਸੀ ਕਿ ਆਪਾਂ ਹਨੂੰਮਾਨ ਜਯੰਤੀ ਵਾਲੇ ਦਿਨ ਉਹ ਸਾਰੇ ਬੱਚਿਆਂ ਨੂੰ ਸਿਮਰਿਤੀ ਚਿੰਨ੍ਹ ਦੇ ਕੇ, ਪ੍ਰਸ਼ਾਦ ਦੇ ਕੇ ਸਨਮਾਨਿਤ ਕਰਾਂਗੇ। ਮੇਰੀ ਸਾਰੇ ਬੱਚਿਆਂ ਅੱਗੇ ਅਪੀਲ ਆ, ਉਸ ਦਿਨ ਸਵੇਰੇ ਜਿਸਲੇ 9:30 ਆਰਤੀ ਹੋ ਜਾਏਗੀ ਆਪਣਾ ਦੁੱਧ ਇਸ਼ਨਾਨ ਤੋਂ ਬਾਅਦ, ਤੇ ਮਗਰ ਵੇਦ ਕਥਾ ਭਵਨ 'ਚ 9:30 ਵਜੇ ਉਹ ਸਾਰਿਆਂ ਨੂੰ ਸਨਮਾਨਿਤ ਕੀਤਾ ਜਾਏਗਾ, 9:45 ਵਜੇ। ਇਹਦੇ ਨਾਲ ਨਾਲ ਜਿਹੜੇ ਭਗਤ ਇੱਥੇ ਆਏ, ਇਹ ਸਾਰੇ ਵਧਾਈ ਦੇ ਪਾਤਰ ਆ। ਦੇਖੋ, ਇਹਨਾਂ ਨੂੰ ਵੇਖੋ ਵੇਖੀ ਹਰ ਮਹੀਨੇ ਸੰਗਤ ਵੀ ਵੱਧਦੀ ਜਾ ਰਹੀ ਹੈ, ਨਵੇਂ ਯੰਗ ਬੱਚਿਆਂ ਦੀ ਵੀ ਟੀਮ ਵੱਧਦੀ ਜਾ ਰਹੀ ਹੈ। ਮੇਰੀ ਹਨੂੰਮਾਨ ਜੀ ਅੱਗੇ ਇਹੋ ਹੀ ਪ੍ਰਾਰਥਨਾ ਕਿ ਇਸ ਤਰ੍ਹਾਂ ਹੀ ਸਾਰਿਆਂ ਨੂੰ ਪ੍ਰੇਰਨਾ ਦਿੰਦੇ ਰਹਿਣ, ਆਸ਼ੀਰਵਾਦ ਦਿੰਦੇ ਰਹਿਣ, ਸਾਰਿਆਂ ਘਰ ਖੁਸ਼ੀਆਂ ਬਣੀਆਂ ਰਹਿਣ। ਜੈ ਸ਼੍ਰੀ ਰਾਮ।
ਬਹੁਤ ਬਹੁਤ ਵਧਾਈ। ਹਰ ਸੰਗਰਾਂਦ ਦੀ ਤਰ੍ਹਾਂ ਇਸ ਸੰਗਰਾਂਦ ਵੀ ਬੜਾ ਹਨੂੰਮਾਨ ਮੰਦਿਰ, ਜਿਹੜਾ ਵਿਸ਼ਵ ਪ੍ਰਸਿੱਧ ਹਨੂੰਮਾਨ ਮੰਦਿਰ ਹੈ, ਉੱਥੇ ਹਰ ਜਦੋਂ ਦੀ ਨਵੀਂ ਕਮੇਟੀ ਬਣੀ ਹੈ, ਡਾਕਟਰ ਰਾਕੇਸ਼ ਹੋਰੀ ਜਦੋਂ ਦੇ ਇੱਥੋਂ ਦੇ ਚੇਅਰਮੈਨ ਬਣਿਆ, ਉਹਨਾਂ ਦਾ ਇੱਕ ਟੀਚਾ ਹੈਗਾ ਕਿ ਇੱਥੇ ਝੰਡਾ, ਮੰਦਿਰ ਦੀ ਦੋ ਹੀ ਚੀਜ਼ਾਂ ਪਹਿਚਾਣ ਆ, ਝੰਡਾ ਤੇ ਜੋਤ। ਜੋਤ ਤੇ ਜਗਦੀ ਰਹਿੰਦੀ, ਲੇਕਿਨ ਹਰ ਮਹੀਨੇ ਝੰਡਾ ਚੜ੍ਹਾਉਣ ਦੀ ਉਹਨਾਂ ਨੇ ਜ਼ਿੰਮੇਵਾਰੀ ਲਿੱਤੀ। ਉਹ ਲਗਾਤਾਰ ਪਿਛਲੇ 3 ਸਾਲਾਂ ਤੋਂ ਹੀ ਚੱਲਦੇ ਪਏ ਝੰਡਾ ਚੜ੍ਹਾਉਂਦੇ। ਆਪਣੇ ਸਾਥੀਆਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜੇ ਬਿਨਾਂ ਬੁਲਾਏ, ਇਹਨਾਂ ਨੂੰ ਪਤਾ ਹਰ ਸੰਗਰਾਂਦ ਨੂੰ 12:15 ਇੱਥੇ ਆਉਣਾ, ਸਾਰੇ ਇੱਥੇ ਪਹੁੰਚ ਜਾਂਦੇ ਆ। ਮੈਂ ਇੱਕ ਵਾਰੀ ਸ਼ਹਿਰ ਵਾਸੀਆਂ ਨੂੰ ਵੀ ਕਹਿਣਾ ਚਾਹੁੰਦਾ ਕਿ ਇੱਥੇ ਕਿਸੇ ਕੋਲ ਕੋਈ ਪੈਸਾ ਨਹੀਂ ਲੱਗਦਾ। ਸੰਗਰਾਂਦ ਵਾਲੇ ਦਿਨ ਜਿਹੜਾ ਮਰਜ਼ੀ ਭਗਤ ਆਵੇ, ਇੱਥੇ ਸਾਡੇ ਨਾਲ ਝੰਡੇ ਤੇ ਆ ਕੇ ਝੰਡਾ ਚੜ੍ਹਾਇਆ ਕਰੇ।